Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਤਾਂ ਲਗਾਤਾਰ ਹੀ ਸਵੇਰ ਦੇ ਸਮੇਂ ਤੋਂ ਰੁਝਾਨ ਜਿਹੜੇ ਨੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸਵੇਰ ਦੇ ਸਮੇਂ ਤੋਂ ਹੀ ਵੋਟਾਂ ਦੀ ਗਿਣਤੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਸੀ ਤੇ ਇੱਕ ਤੋਂ ਬਾਅਦ ਇੱਕ ਰੁਝਾਨ ਜਿਹੜੇ ਨੇ ਸਾਹਮਣੇ ਆਉਂਦੇ ਹੋਏ ਦੇਖੇ ਜਾ ਸਕਦੇ ਸੀ। ਤਾਜ਼ਾ ਰੁਝਾਨਾਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਐਨਡੀਏ 297 ਸੀਟਾਂ ਦੇ ਨਾਲ ਅੱਗੇ ਦੇਖੀ ਜਾ ਸਕਦੇ, ਜਿਸ ਦੇ ਵਿੱਚੋਂ ਦੋ ਸੀਟਾਂ ਜਿਹੜੀਆਂ ਨੇ ਜਿੱਤ ਲਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਆਈਐਨਡੀਆਈ ਗਠਬੰਧਨ ਦੀ ਜੇਕਰ ਗੱਲ ਕਰੀਏ ਤਾਂ 211 ਸੀਟਾਂ ਤੋਂ ਆਈਐਨਡੀਆਈ ਗਠਬੰਧਨ ਜਿਹੜਾ ਹੈ ਇਸ ਵੇਲੇ ਅੱਗੇ ਦੇਖਿਆ ਜਾ ਸਕਦਾ ਹੈ। ਤ੍ਰਿਣਮੂਲ ਕਾਂਗਰਸ ਦੀ ਗੱਲ ਕਰੀਏ ਤਾਂ 30 ਸੀਟਾਂ ਤੋਂ ਅੱਗੇ ਨੇ। ਇਸ ਦੇ ਨਾਲ ਹੀ ਅਦਰਸ ਦੀ ਜੇਕਰ ਗੱਲ ਕੀਤੀ ਜਾਏ ਤਾਂ ਮਹਿਜ਼ ਦੋ ਸੀਟਾਂ ਤੋਂ ਅੱਗੇ ਦੇਖੇ ਜਾ ਸਕਦੇ ਨੇ। ਤਾਂ ਕਿਤੇ ਨਾ ਕਿਤੇ ਕਈ ਅਜਿਹੇ ਉਮੀਦਵਾਰ ਜਿਹੜੇ ਕਿ ਫਿਲਹਾਲ ਦੇ ਲਈ ਲੀਡ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਜਸ਼ਨ ਮਨਾਉਣ ਦੀ ਸ਼ੁਰੂਆਤ ਵੀ ਜਿਹੜੀ ਹੈ ਕਰ ਦਿੱਤੀ ਗਈ ਹੈ, ਕਿਉਂਕਿ ਮਾਰਜਨ ਜਿਹੜਾ ਬਹੁਤ ਵੱਧ ਹੈ, ਜਿਸ ਨੂੰ ਪੂਰਾ ਕਰਨਾ ਜਿਹੜਾ ਮੁਸ਼ਕਿਲ ਦੇਖਿਆ ਜਾ ਸਕਦਾ ਹੈ। ਇਹੀ ਕਾਰਨ ਹੈ ਕਿ ਉਮੀਦਵਾਰਾਂ ਦੇ ਵੱਲੋਂ ਇਸ ਗੱਲ ਦਾ ਜਸ਼ਨ ਵੀ ਜਿਹੜਾ ਲਗਾਤਾਰ ਹੀ ਮਨਾਇਆ ਜਾ ਰਿਹਾ। ਤੇ ਹੁਣ ਸਾਡੇ ਨਾਲ ਇੱਕ ਐਕਸਪਰਟ ਜਿਹੜੇ ਨੇ ਬਦੀਸ਼ ਜਿੰਦਲ ਜੀ, ਜੋ ਕਿ All Industries and Trade Forum ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਇਸ ਵਕਤ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਐਕਸਪਰਟ ਵਿਊ ਲਵਾਂਗੇ, ਉਹਨਾਂ ਤੋਂ ਜਾਣਾਂਗੇ ਕਿ ਓਵਰਆਲ ਇੱਕ ਤਸਵੀਰ ਸਰ ਤੁਹਾਨੂੰ ਇਸ ਵੇਲੇ ਕੀ ਦਿਖ ਰਹੀ ਹੈ। ਤੁਹਾਡੇ ਸਾਹਮਣੇ ਵੀ ਇਸ ਵਕਤ ਰੁਝਾਨ ਜਿਹੜੇ ਨੇ ਸਕਰੀਨ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਲਗਾਤਾਰ ਹੀ ਚੱਲ ਰਹੇ ਨੇ, ਬਦਲਦੇ ਹੋਏ ਦੇਖੇ ਜਾ ਸਕਦੇ ਨੇ। ਦੋ ਸੀਟਾਂ ਜਿੱਤ ਲਿੱਤੀਆਂ ਗਈਆਂ ਨੇ, ਐਨਡੀਏ ਦੇ ਵੱਲੋਂ ਆਲਰੇਡੀ ਦੋ ਸੀਟਾਂ ਤੇ ਜਿੱਤ ਹਾਸਲ ਕਰ ਲਿੱਤੀ ਗਈ ਹੈ। ਤਾਂ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਕੀ ਕੁਝ ਆਪਣਾ ਵਿਊ ਸਾਂਝਾ ਕਰਨਾ ਚਾਹੋਗੇ?
ਦੇਖੋ, ਇਹ ਰੁਝਾਨਾਂ ਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਤੇ ਜੇ ਅਸੀਂ ਇਹਨੂੰ ਐਜ਼ it is ਦੇਖਦੇ ਹਾਂ ਤਾਂ ਇੱਕ ਸਟਰੋਂਗ ਓਪੋਜੀਸ਼ਨ ਬਣਦੀ ਹੈ। 200 250 ਦੀ ਜਿਹੜੀ ਇੱਕ ਓਪੋਜੀਸ਼ਨ ਹੁੰਦੀ ਹੈ, ਸਰਕਾਰਾਂ ਨੇ ਜਦੋਂ ਵੀ ਫੈਸਲਾ ਲੈਣਾ, ਜੇ ਓਪੋਜੀਸ਼ਨ ਸਟਰੋਂਗ ਨਹੀਂ ਹੈ ਤਾਂ ਉਹਨਾਂ ਨੇ ਮਨਮਾਨੇ ਫੈਸਲੇ ਲੈਣੇ ਨੇ। ਜਿੱਦਾਂ ਕਿ ਜੀਐਸਟੀ ਦੀ ਇੰਪਲੀਮੈਂਟੇਸ਼ਨ ਸੀ ਜਾਂ ਨੋਟਬੰਦੀ ਸੀ ਜਾਂ ਕੋਵਿਡ ਦੇ ਵਿੱਚ ਇੰਡਸਟਰੀ ਨੂੰ ਕੋਈ ਸਪੋਰਟ ਨਹੀਂ ਮਿਲੀ। ਇਸ ਤਰ੍ਹਾਂ ਦੇ ਜਿਹੜੇ ਫੈਸਲੇ ਲਿੱਤੇ ਗਏ, ਉਹ ਇਸ ਕਰਕੇ ਲਿੱਤੇ ਗਏ ਕਿਉਂਕਿ ਉਹਨਾਂ ਦਾ ਵਿਰੋਧ ਕਰਨ ਵਾਸਤੇ ਉੱਥੇ ਕੋਈ ਸਟਰੋਂਗ
ਕੋਈ ਮੌਜੂਦ ਨਹੀਂ ਸੀ। ਜੀ।
ਉਹ ਸਟਰੋਂਗ ਓਪੋਜੀਸ਼ਨ ਦਾ ਫਾਇਦਾ ਜਿਹੜਾ ਹੈ ਉਹ ਕਿਤੇ ਨਾ ਕਿਤੇ, ਕਿਉਂਕਿ ਅਸੀਂ ਇੰਡਸਟਰੀ ਦਾ ਪੱਖ ਦੇਖਣਾ ਹੈ ਤੇ ਉਹ ਇੰਡਸਟਰੀ ਨੂੰ ਮਿਲਣ ਦੀ ਸੰਭਾਵਨਾ। ਦੂਜੇ ਪਾਸੇ ਅਸੀਂ ਦੇਖੀਏ ਕਿ ਜੇ ਐਨਡੀਏ ਦੇ ਵਿੱਚੋਂ ਕੁਝ ਅਲਾਇੰਸ ਟੁੱਟਦੇ ਨੇ ਤੇ ਇੰਡੀਆ ਦੇ ਵਿੱਚ ਆ ਕੇ ਮਿਲਦੇ ਨੇ, ਤੇ ਇੱਕ ਜਿਹੜੀ ਗਵਰਨਮੈਂਟ ਬਣੇਗੀ ਉਹ ਇੰਨੀ ਕੁ ਕੰਪਲਿਕੇਟਡ ਬਣ ਜਾਏਗੀ ਕਿ ਜਿਹਦੇ ਨਾਲ ਇੱਕ ਗਰੋਥ ਜਿਹੜੀ ਹੈ ਉਹ ਰੁਕ ਸਕਦੀ ਹੈ। ਇਹ ਦੋਨੋਂ ਪਹਿਲੂਆਂ ਨੇ, ਕਿਉਂਕਿ ਸਰਕਾਰ ਜਿਹੜੀ ਹੈ ਉਹ ਮੈਜੋਰਟੀ ਦੀ ਬਣਨੀ ਚਾਹੀਦੀ ਹੈ, ਲੇਕਿਨ ਓਪੋਜੀਸ਼ਨ ਵੀ ਸਟਰੋਂਗ ਹੋਣੀ ਚਾਹੀਦੀ ਹੈ। ਲੇਕਿਨ ਜੇ ਸਰਕਾਰ ਜੋੜ ਤੋੜ ਵਾਲੀ ਬਣ ਗਈ, ਕਿਉਂਕਿ ਇੰਡੀਆ ਨੇ ਕਈ ਵਾਰ ਪਹਿਲਾਂ ਦੇਖਿਆ, ਜੋੜ ਤੋੜ ਵਾਲੀ ਸਰਕਾਰ ਇੱਕ ਤਾਂ ਲੰਬੇ ਫੈਸਲੇ ਨਹੀਂ ਲੈਂਦੀ ਤੇ ਦੂਸਰਾ ਉਹਦੇ 'ਚ ਭ੍ਰਸ਼ਟਾਚਾਰ ਬਹੁਤ ਹੁੰਦਾ, ਕਿਉਂਕਿ ਜੇ ਤੁਸੀਂ 15 ਪਾਰਟੀਆਂ ਨੂੰ ਖੁਸ਼ ਕਰਨਾ ਤੇ ਉਹਨਾਂ ਨੂੰ ਅਹੁਦੇ ਦੇਣੇ ਪੈਂਦੇ ਤੇ ਕੱਲ੍ਹ ਨੂੰ ਭ੍ਰਸ਼ਟਾਚਾਰ ਵੀ ਕਰਨ, ਤੁਸੀਂ ਉਹਨੂੰ ਰੋਕ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਰੋਕਣ ਨਾਲ ਤੁਹਾਡੀ ਸਰਕਾਰ ਜਿਹੜੀ ਉਹ ਚਲੀ ਜਾਣੀ। ਇਹ ਦੋ ਪਹਿਲੂ ਜਿਹੜੇ ਨੇ ਕਿ ਰਿਜ਼ਲਟ ਜਿਹੜੇ ਨੇ ਹੁਣ 2-3 ਘੰਟੇ ਤੋਂ ਬਾਅਦ ਕਲੀਅਰ ਹੋ ਜਾਣਗੇ। ਲੇਕਿਨ ਪੋਜੀਸ਼ਨ ਇਹੀ ਹੈ, ਇੰਡਸਟਰੀ ਥੋੜ੍ਹੀ ਖੁਸ਼ ਹੈ ਇਸ ਕਰਕੇ ਕਿ ਜੇ ਐਨਡੀਏ ਆਂਦੀ ਵੀ ਹੈ ਤੇ ਜਿਹੜੀ ਇੰਡੀਆ ਹੈ ਉਹਦੀਆਂ ਜੇ 200 250 ਸੀਟਾਂ ਹੋ ਜਾਂਦੀਆਂ ਨੇ ਤੇ ਇੱਕ ਜੋ ਵੀ ਫੈਸਲਾ ਜਿੱਦਾਂ 43B ਦਾ ਲਿੱਤਾ ਗਿਆ, ਇੰਡਸਟਰੀ ਨੂੰ ਪੁੱਛਿਆ ਨਹੀਂ ਗਿਆ। ਹੁਣ ਫਾਈਨਾਂਸ ਮਿਨਿਸਟਰ ਆਉਂਦੀ ਹੈ, ਕਹਿੰਦੇ ਜੀ ਅਸੀਂ ਜਿੱਤਾਂਗੇ ਤਾਂ ਵਾਪਸ ਲੈ ਲਾਂਗੇ। ਇਸ ਤਰ੍ਹਾਂ ਦੇ ਫੈਸਲੇ ਕਿਉਂ ਲਿੱਤੇ ਜਾਂਦੇ ਨੇ? GST, one nation one tax ਦੀ ਗੱਲ ਹੋਈ ਸੀ, ਇੰਨਾ ਕੰਪਲਿਕੇਟ ਕਰਕੇ ਲਗਾ ਦਿੱਤਾ ਗਿਆ ਕਿ ਅੱਜ ਵੀ ਸਰਕਾਰ ਆਪ ਉਲਝੀ ਹੋਈ ਹੈ 1000 ਅਮੈਂਡਮੈਂਟਾਂ ਤੋਂ ਬਾਅਦ ਵੀ। ਇਸ ਕਰਕੇ ਇਹੀ ਅਸੀਂ ਸੋਚ ਰਹੇ ਹਾਂ ਕਿ ਇਹ ਸ਼ਾਮ ਤੱਕ ਇਹ ਪੋਜੀਸ਼ਨ ਜਿਹੜੀ ਹੈ ਕਲੀਅਰ ਹੋ ਜਾਏਗੀ। ਲੇਕਿਨ ਦੋ ਚੀਜ਼ਾਂ ਚਾਹੀਦੀਆਂ ਨੇ ਕਿ ਇੱਕ ਤੇ ਸਟਰੋਂਗ ਗਵਰਨਮੈਂਟ, ਦੂਸਰੀ ਸਟਰੋਂਗ ਆਪੋਜੀਸ਼ਨ। ਇਹ ਉਸ ਕਰਕੇ ਜੇ ਰਲੀ ਮਿਲੀ, ਕਿਉਂਕਿ ਹੁਣ ਵੀ ਐਨਡੀਏ ਦੀ ਜਿਹੜੀ ਪੋਜੀਸ਼ਨ ਚੱਲਦੀ ਪਈ ਹੈ ਕਿ ਟੀਡੀਪੀ ਤੇ ਜਿਹੜੇ ਨਿਤਿਸ਼ ਦੀ ਪਾਰਟੀ ਹੈ, ਉਸ ਤੋਂ ਬਿਨਾਂ ਉਹਨਾਂ ਦੀ ਸਰਕਾਰ ਨਹੀਂ ਬਣ ਸਕਦੀ, ਤੇ ਜੇ ਉਹਨਾਂ ਨੂੰ ਲਾਉਣਾ ਤੇ ਉਹਨਾਂ ਦੀਆਂ ਜਿਹੜੀਆਂ ਸ਼ਰਤਾਂ ਇਹਨਾਂ ਨੂੰ ਮੰਨਣੀਆਂ ਪੈਣਗੀਆਂ। ਫਿਰ ਚਾਹੇ ਉਹ ਕੁਝ ਵੀ ਮੰਗ ਲੈਣ, ਚਾਹੇ ਆਪਣੀ ਸਟੇਟ ਵਾਸਤੇ ਮੰਗ ਲੈਣ ਤੇ ਚਾਹੇ ਆਪਣੇ ਪਰਸਨਲ ਫਾਇਦੇ ਵਾਸਤੇ ਮੰਗ ਲੈਣ, ਇਹ ਜੋੜ ਤੋੜ ਦੀ ਜਿਹੜੀ ਸਰਕਾਰ ਬਣੇਗੀ, ਇਹ ਬੜੀ ਇੱਕ ਕਮਜ਼ੋਰ ਸਰਕਾਰ ਹੋਏਗੀ।
ਜੀ, ਤਾਂ ਕੁੱਲ ਮਿਲਾ ਕੇ ਕਾਫੀ ਜ਼ਿਆਦਾ ਤਣਾਅਪੂਰਨ ਮਾਹੌਲ ਜਿਹੜਾ ਅਸੀਂ ਸਾਫ਼ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਮਾਹੌਲ ਇਸ ਵੇਲੇ ਕਾਫੀ ਜ਼ਿਆਦਾ ਤਣਾਅਪੂਰਨ ਹੈ।
ਬਿਲਕੁਲ ਇਹੀ ਕਾਰਨ ਹੈ ਜਿਹੜਾ ਨਿਫਟੀ ਗਿਰ ਰਿਹਾ, ਸੈਂਸੈਕਸ ਗਿਰ ਰਿਹਾ, ਉਹ ਇਸੇ ਕਰਕੇ ਗਿਰ ਰਿਹਾ ਕਿ ਉਹਨਾਂ ਨੂੰ ਇੱਕ ਅਨਸਰਟਨ ਗਵਰਨਮੈਂਟ ਇੰਡੀਆ ਦੇ ਵਿੱਚ ਬਣਦੀ ਨਜ਼ਰ ਆ ਰਹੀ ਹੈ। ਇਸ ਕਰਕੇ ਉਹ ਸੈਂਸੈਕਸ ਦੇ ਵਿੱਚ ਵੀ ਉਹ ਚੀਜ਼ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਪਈ ਹੈ।
ਜੀ ਬਿਲਕੁਲ ਸਰ। ਤਾਂ ਸਰ, ਪੰਜਾਬ ਸੂਬੇ ਦੀ ਵੀ ਜੇ ਅਗਰ ਅਸੀਂ ਪਾਰਟਿਕੂਲਰਲੀ ਗੱਲ ਕਰੀਏ ਤਾਂ ਬੀਜੇਪੀ ਨੂੰ ਇੱਕ ਵੀ ਸੀਟ ਜਿਹੜੀ ਹੈ ਮਿਲਦੀ ਹੋਈ ਨਹੀਂ ਦੇਖੀ ਜਾ ਸਕਦੀ। ਜਾਂ ਤਾਂ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ ਜਾਂ ਫਿਰ ਆਜ਼ਾਦ ਉਮੀਦਵਾਰਾਂ ਨੂੰ ਇਸ ਵੇਲੇ ਕਾਫੀ ਜ਼ਿਆਦਾ ਸਮਰਥਨ ਮਿਲਿਆ। ਕੀ ਕਾਰਨ ਨੇ? ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਦੇ ਵੱਲੋਂ ਭਾਜਪਾ ਨੂੰ ਕਿਉਂ ਨਹੀਂ ਚੁਣਿਆ ਜਾ ਰਿਹਾ?
ਦੇਖੋ, ਭਾਜਪਾ ਨੂੰ ਪੰਜਾਬ ਦੇ ਚੁਣਨ ਦੇ ਕਈ ਕਾਰਨ ਹੈ। ਪਹਿਲਾ ਤਾਂ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ, ਉਹ ਇੱਕ ਓਪਨ ਹੀ ਹੈ ਕਿ ਉਹਨਾਂ ਨੇ ਸ਼ਰੇਆਮ ਇਹਨਾਂ ਨੂੰ ਵਿਰੋਧ ਕੀਤਾ ਹੋਇਆ। ਦੂਜਾ, ਪੰਜਾਬ 2001 ਤੋਂ ਲੈ ਕੇ ਲਗਾਤਾਰ ਪਿਛੜਦਾ ਰਿਹਾ। ਜਦੋਂ ਅਸੀਂ ਤੀਜੇ ਨੰਬਰ ਤੇ ਹੁੰਦੇ ਸੀ ਇੰਡੀਆ ਦੇ ਵਿੱਚ, ਅੱਜ 29ਵੇਂ ਨੰਬਰ ਤੇ ਆ ਗਏ ਹਾਂ। ਸੈਂਟਰ ਨੇ ਕਦੇ ਸਾਡੀ ਬਾਂਹ ਨਹੀਂ ਫੜੀ, ਕੋਈ ਇਸ ਤਰ੍ਹਾਂ ਦੀ ਪਾਲਿਸੀਆਂ ਨਹੀਂ ਲਿਆਂਦੀਆਂ ਜਿਹਦੇ ਨਾਲ ਕਿ ਪੰਜਾਬ ਨੂੰ ਕੋਈ ਐਡੀਸ਼ਨਲ, ਕਿਉਂਕਿ ਸਾਡੀ ਲੋਕੇਸ਼ਨਲ ਡਿਸਐਡਵਾਂਟੇਜ ਹੈ। ਅਸੀਂ ਬਿਲਕੁਲ ਦੇਸ਼ ਦੇ ਇੱਕ ਬੰਦ ਕੋਨੇ 'ਚ ਬੈਠੇ ਹਾਂ, ਜਿੱਥੇ ਸਿਰਫ ਸਾਡੇ ਕੋਲ ਇੱਕ ਪਾਕਿਸਤਾਨ ਬਚਦਾ ਜਿੱਥੇ ਅਸੀਂ ਆਪਣੀ ਐਕਸਪੋਰਟ ਕਰ ਸਕਦੇ ਹਾਂ। ਹੋਰ ਅਸੀਂ ਵਰਲਡ 'ਚ ਐਕਸਪੋਰਟ ਕਰਨੀ ਹੋਵੇ ਤਾਂ ਸਾਨੂੰ ਮਾਲ ਆਪਣਾ ਪੋਰਟਾਂ ਤੇ ਭੇਜਣਾ ਪੈਣਾ, ਜਿਹੜੀ ਸਾਡੀ ਵਾਇਬਿਲਿਟੀ ਖਤਮ ਹੋ ਜਾਂਦੀ ਹੈ। ਐਨਡੀਏ ਦੀ ਗਵਰਨਮੈਂਟ ਨੂੰ 2 ਸਾਲ, 10 ਸਾਲ ਹੋ ਗਏ ਸੀ, ਦੋ ਟਰਮਸ ਇਹਨਾਂ ਨੇ ਕੀਤੀਆਂ। ਦੋ ਟਰਮਾਂ ਦੇ ਵਿੱਚ ਵੀ ਕਾਫੀ ਟਾਈਮ ਜਿਹੜਾ ਕਿ 2014 ਤੋਂ ਲੈ ਕੇ 2017 ਦਾ ਇਹਨਾਂ ਦੀ ਸਰਕਾਰ ਵੀ ਸੀ, ਸਟੇਟ ਵਿੱਚ ਵੀ ਸੀ, ਜਿਹਨੂੰ ਆਪਾਂ ਡਬਲ ਇੰਜਨ ਕਹਿ ਦਿੰਦੇ ਹਾਂ। ਡਬਲ ਇੰਜਨ ਦਾ ਵੀ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਇਆ। ਇਹ ਕੁਝ ਕਾਰਨ ਰਹੇ ਨੇ। ਔਰ ਦੂਸਰਾ ਕੀ ਹੈ ਕਿ ਜਿਹੜਾ ਇੱਕ ਧਰੁਵੀਕਰਨ ਦਾ ਸੀਗਾ ਕਿ ਮੰਦਰ ਦੇ ਨਾਮ ਤੇ ਵੋਟਾਂ, ਜਾਂ ਪੰਜਾਬ ਇੱਕ ਸਾਰਿਆਂ ਧਰਮਾਂ ਨੂੰ ਮਿਲਾ ਕੇ ਚੱਲਣ ਵਾਲੀ ਸਟੇਟ ਹੈ, ਉਹਨੇ ਇਸ ਚੀਜ਼ ਨੂੰ ਕੋਈ ਜ਼ਿਆਦਾ ਇੰਪੋਰਟੈਂਸ ਪੰਜਾਬ 'ਚ ਮਿਲੀ ਨਹੀਂ ਹੈ ਕਿ ਕੋਈ ਜਾਤ ਦੇ ਨਾਮ ਤੇ ਜਾਂ ਧਰਮ ਦੇ ਨਾਮ ਤੇ। ਪੰਜਾਬ ਨੇ ਹਮੇਸ਼ਾ ਵੀ ਕਦੇ ਵੋਟ ਕੀਤੀ ਹੈ, ਡਿਵੈਲਪਮੈਂਟ ਦੇ ਨਾਮ ਤੇ ਕੀਤੀ ਹੈ। ਔਰ ਪੰਜਾਬੀ ਬੜੇ ਬੜੇ ਇੱਕ ਅਣਖ ਵਾਲੇ ਨੇ, ਉਹ ਜੇ ਰਿੰਕੂ ਨੂੰ ਇੱਕ ਸਾਲ ਪਹਿਲਾਂ ਜਿਤਾ ਸਕਦੇ ਨੇ ਤਾਂ ਉਹਨੂੰ 2 ਲੱਖ ਵੋਟਾਂ ਨਾਲ ਹਰਾ ਵੀ ਸਕਦੇ ਆ। ਇਸ ਕਰਕੇ ਪੰਜਾਬੀਆਂ ਨੂੰ ਪੰਜਾਬੀਆਂ ਦੀ ਵੋਟਾਂ ਨੂੰ ਲੈਣਾ ਕੋਈ ਕਿਸੇ ਪਾਰਟੀ ਵਾਸਤੇ ਬਹੁਤ ਆਸਾਨ ਕੰਮ ਨਹੀਂ ਹੈ।
ਜੀ, ਤਾਂ ਸਰ, ਦੇਖ ਸਕਦੇ ਸੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ ਅਸੀਂ ਬਹੁਤ ਕੰਮ ਕੀਤੇ ਨੇ ਪੰਜਾਬ ਦੇ ਵਿੱਚ, ਅਸੀਂ ਜਦੋਂ ਦੇ ਸੱਤਾ ਵਿੱਚ ਆਏ ਹਾਂ ਸਾਡੇ ਵੱਲੋਂ ਬਹੁਤ ਕੁਝ ਲੋਕਾਂ ਦੇ ਲਈ ਕੀਤਾ ਗਿਆ, ਪਰ ਕਿਤੇ ਨਾ ਕਿਤੇ ਕਾਂਗਰਸ ਨੂੰ ਜ਼ਿਆਦਾ ਸਮਰਥਨ ਮਿਲਿਆ। ਕੀ ਕਹਿਣਾ ਚਾਹੋਗੇ, ਆਮ ਆਦਮੀ ਪਾਰਟੀ ਦੀ ਕੀ ਕਮੀਆਂ ਸੀ, ਕੀ ਖਾਮੀਆਂ ਸੀ ਤੁਹਾਡੇ ਵਿਊ ਦੇ ਵਿੱਚ, ਤੁਹਾਨੂੰ ਕੀ ਲੱਗਦਾ ਇਸ ਗੱਲ
ਦੇਖੋ, ਜਦੋਂ ਕੋਈ ਪਾਰਟੀ ਬਹੁਤ ਬਹੁਮਤ ਨਾਲ ਆਉਂਦੀ ਹੈ, 92 ਸੀਟਾਂ ਕੋਈ ਥੋੜ੍ਹੀਆਂ ਨਹੀਂ ਹੁੰਦੀਆਂ। ਮੈਨੂੰ ਲੱਗਦਾ ਕਿ ਪੰਜਾਬ ਦੇ ਇਤਿਹਾਸ 'ਚ ਪਿਛਲੇ 15-20 ਸਾਲ ਤੋਂ ਕਿਸੇ ਨੂੰ ਐਡੀ ਵੱਡੀ ਮੈਜੋਰਟੀ ਨਹੀਂ ਮਿਲੀ ਔਰ ਲੋਕਾਂ ਨੇ ਦਿੱਤੀ। ਲੋਕਾਂ ਦੀ ਐਕਸਪੈਕਟੇਸ਼ਨਸ ਵੱਧ ਜਾਂਦੀਆਂ। ਇਹਨਾਂ ਨੇ ਕਿਹਾ ਕਿ ਅਸੀਂ 1000 ਰੁਪਏ ਮਹੀਨਾ ਦੇਵਾਂਗੇ, ਇਹਨਾਂ ਨੇ ਕਿਹਾ ਨਸ਼ੇ ਖਤਮ ਕਰਾਂਗੇ, ਇੰਡਸਟਰੀ ਦੀ ਗਰੋਥ ਦੀ ਗੱਲ ਹੋਈ, ਇਹ ਚੀਜ਼ਾਂ ਕਿਤੇ ਪਿੱਛੇ ਪੈ ਗਈਆਂ।
ਜੀ, ਇੰਡਸਟਰੀ ਦੀ ਗਰੋਥ ਨੂੰ ਲੈ ਕੇ
ਇੰਡਸਟਰੀ ਦੀ ਗਰੋਥ ਜਿਹੜੇ ਵਾਅਦੇ ਕੀਤੇ ਗਏ ਸੀ, ਅੱਜ ਭ੍ਰਸ਼ਟਾਚਾਰ ਬਹੁਤ ਹੈ। ਮੈਂ ਬਹੁਤ ਲੜਾਈ ਲੜ ਰਿਹਾ, ਜੀਐਸਟੀ ਮਹਿਕਮਾ ਹੋਏ, ਚਾਹੇ ਪੋਲਿਊਸ਼ਨ ਡਿਪਾਰਟਮੈਂਟ ਹੋਵੇ, ਚਾਹੇ ਹੋਰ ਮਹਿਕਮੇ ਹੋਣ, ਕਿਤੇ ਨਾ ਕਿਤੇ ਅੱਜ ਵੀ ਜੋ ਪਹਿਲਾਂ ਹਾਲਾਤ ਹੁੰਦੇ ਸੀਗੇ ਕਿ ਬਿਨਾਂ ਪੈਸੇ ਦਿੱਤੇ ਕੰਮ ਨਹੀਂ ਹੁੰਦਾ, ਉਹ ਅੱਜ ਵੀ ਉਸੇ ਤਰ੍ਹਾਂ ਚੱਲਦਾ। ਠੀਕ ਹੈ, ਸਰਕਾਰਾਂ ਜੋ ਮਰਜ਼ੀ ਦਾਅਵੇ ਕਰ ਲੈਣ, ਲੋਕ ਉਸ ਚੀਜ਼ ਤੋਂ ਵੀ ਨਾਰਾਜ਼ ਨੇ। ਦੂਸਰੀ ਗੱਲ ਹੈ ਕਿ ਪੰਜਾਬ ਨੂੰ ਇੱਕ ਯੂ ਟਰਨ ਲਿਆਉਣ ਵਾਸਤੇ ਕੋਈ ਵਾਅਦੇ ਦਾਅਵੇ ਨਹੀਂ ਕਿ ਇਨਵੈਸਟਮੈਂਟ ਆ ਰਹੀ ਹੈ, ਇਨਵੈਸਟਮੈਂਟ ਜਾ ਰਹੀ ਹੈ, ਉਹਨਾਂ ਚੀਜ਼ਾਂ ਨਾਲ ਨਹੀਂ ਬਣਨਾ। ਇੱਕ ਸਰਕਾਰ ਨੂੰ ਅੱਜ 23,000 ਕਰੋੜ ਰੁਪਏ ਸਰਕਾਰ ਦਾ ਜਿਹੜਾ ਇੱਕ ਸਬਸਿਡੀ ਬਜਟ ਜਾ ਰਿਹਾ, ਇੱਕ ਸਟੇਟ ਜਿਹਦਾ ਬਜਟ ਦਾ 20% ਹਿੱਸਾ ਹੀ ਸਬਸਿਡੀਆਂ 'ਚ ਚਲੇ ਜਾਵੇ, ਉਹ ਖੇਤਾਂ ਨੂੰ ਪਾਣੀ ਦੇਣ ਦੀ ਸਬਸਿਡੀ ਹੈ ਜਾਂ 600 ਯੂਨਿਟ ਦੀ ਸਬਸਿਡੀ ਹੈ, ਔਰ ਹੈਲਥ ਵਾਸਤੇ ਬਜਟ ਨਹੀਂ ਬਚਦਾ। ਐਜੂਕੇਸ਼ਨ ਇਨਫਰਾਸਟ੍ਰਕਚਰ, ਅੱਜ ਫੋਕਲ ਪੁਆਇੰਟਾਂ ਦੇ ਹਾਲਾਤ ਇਹ ਨੇ ਕਿ ਅਸੀਂ ਆਪਣੀ ਫੈਕਟਰੀਆਂ 'ਚ ਨਹੀਂ ਜਾ ਸਕਦੇ, ਇੰਡਸਟਰੀਅਲ ਏਰੀਆ ਦੇ ਵਿੱਚ ਹਾਲਾਤ ਇਹ ਨੇ ਕਿ ਤੁਸੀਂ ਨਹੀਂ ਜਾ ਸਕਦੇ। ਅੱਜ ਪਾਲਿਸੀਜ਼ ਨਹੀਂ ਹੈ। ਅੱਜ ਲੁਧਿਆਣੇ ਦੇ ਇੰਡਸਟਰੀਅਲ ਜ਼ੋਨ ਦੇ ਵਿੱਚ ਘੱਟੋ ਘੱਟ 5000 ਲੋਕਾਂ ਨੇ ਇੰਡਸਟਰੀ ਵਾਸਤੇ ਪਲਾਟ ਲੈ ਲਏ। ਸਰਕਾਰ ਆਈ, ਕਹਿੰਦੀ ਜੀ ਉੱਥੇ ਫੈਕਟਰੀਆਂ ਨਹੀਂ ਲੱਗ ਸਕਦੀਆਂ ਕਿਉਂਕਿ ਪਾਲਿਸੀ ਚੇਂਜ ਹੋ ਗਈ। ਇਹ ਜਿਹੜੇ ਫੈਸਲੇ ਸੀ, ਇਹਨਾਂ ਨੇ ਲੋਕਾਂ ਨੂੰ ਸਰਕਾਰ ਦੇ ਥੋੜ੍ਹਾ ਜਿਹਾ ਖਿਲਾਫ ਜਾਣ ਤੇ ਮਜਬੂਰ ਕਰ ਦਿੱਤਾ। ਔਰ ਦੂਸਰੀ ਗੱਲ ਹੈ ਕਿ ਜਿਹੜੀਆਂ ਐਕਸਪੈਕਟੇਸ਼ਨ ਸੀ, ਅੱਜ ਪਿੰਡਾਂ ਦੀ ਐਕਸਪੈਕਟੇਸ਼ਨ ਸੀ, ਉਹ 1000 ਰੁਪਏ ਅੱਜ ਗੱਲ ਚੱਲਦੀ ਪਈ ਹੈ ਪਿੰਡਾਂ ਦੇ ਵਿੱਚ, ਕਿਉਂਕਿ ਜਿਹੜੇ ਲੋਅਰ ਕਲਾਸ ਥੋੜ੍ਹੇ ਸਾਡੀ ਆਬਾਦੀ ਹੈ, ਉਹਦੇ ਵਾਸਤੇ ਇੱਕ ਵੱਡੀ ਰਕਮ ਸੀ। ਉਹ ਨਹੀਂ ਮਿਲਿਆ, ਉਹਦੀ ਵੀ ਇੱਕ ਰਿਜ਼ੈਂਟਮੈਂਟ ਸੀ। ਦੂਸਰਾ ਇਹ ਹੈ ਕਿ ਹੁਣ ਇੱਕ ਟ੍ਰੈਂਡ ਚੇਂਜ ਹੁੰਦਾ ਜਾਂਦਾ ਸ਼ਹਿਰਾਂ ਦੇ ਵਿੱਚ। ਹੁਣ ਅਸੀਂ ਦੇਖੀਏ ਕਿ ਲੁਧਿਆਣੇ ਵਿੱਚ ਕਦੇ ਬੀਜੇਪੀ ਲੜੀ ਨਹੀਂ ਸੀ, ਅੱਜ ਉਹ ਦੂਜੇ ਨੰਬਰ ਤੇ ਲੜ ਰਹੀ ਹੈ ਔਰ ਆਪ ਤੀਸਰੇ ਨੰਬਰ ਤੇ। ਇਸ ਕਰਕੇ ਜਿਹੜਾ ਉਹ ਇੱਕ ਏਜੰਡਾ ਸੀ ਬੀਜੇਪੀ ਦਾ, ਕਿਤੇ ਉਹ ਵੀ ਥੋੜ੍ਹਾ ਜਿਹਾ ਕਾਮਯਾਬ ਹੁੰਦਾ ਦਿਖਿਆ ਪੰਜਾਬ ਦੇ ਵਿੱਚ, ਉਹਦਾ ਵੀ ਜਿਹੜਾ ਇੱਕ ਅਸਰ ਹੈ ਉਹ ਆਪ ਤੇ ਪਿਆ।
ਜੀ ਬਿਲਕੁਲ, ਤਾਂ ਕਾਂਗਰਸ ਨੂੰ ਚੁਣਿਆ ਗਿਆ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ, ਤਾਂ ਤੁਹਾਨੂੰ ਪਰਸਨਲੀ ਕੀ ਲੱਗਦਾ ਕਿ ਕੀ ਕੁਝ ਕਾਰਨ ਹੋ ਸਕਦੇ ਨੇ ਕਾਂਗਰਸ ਨੂੰ ਚੁਣਨ ਦੇ, ਕਿ ਉਹ ਬੀਜੇਪੀ, ਆਮ ਆਦਮੀ ਪਾਰਟੀ ਦੀ ਗਲਤੀਆਂ ਹੈਗੀ ਕਿ ਕਾਂਗਰਸ ਨੂੰ ਚੁਣਿਆ ਗਿਆ, ਜਾਂ ਫਿਰ ਕਾਂਗਰਸ ਵੱਲੋਂ ਹੀ ਅਜਿਹਾ ਕੁਝ ਆਫਰ ਕੀਤਾ ਗਿਆ?
ਦੇਖੋ, ਇਦਾਂ ਹੀ ਹੁੰਦਾ। ਅੱਜ ਤੁਸੀਂ ਜਲੰਧਰ ਦੀ ਐਗਜ਼ਾਮਪਲ ਲੈ ਲਓ। ਸਾਲ ਪਹਿਲਾਂ ਆਪ ਨੇ ਰਿੰਕੂ ਨੂੰ ਖੜ੍ਹਾ ਕੀਤਾ ਸੀ। ਠੀਕ ਹੈ, ਅੱਜ ਕਿਉਂਕਿ ਪੋਲੀਟੀਸ਼ੀਅਨ ਦੇ ਉੱਪਰ ਵੀ ਵਿਸ਼ਵਾਸ ਲੋਕਾਂ ਨੂੰ ਰਿਹਾ ਨਹੀਂ।
ਬਿੱਟੂ 2 ਸਾਲ ਜਿਹੜੇ ਦੋ ਟਰਮਸ ਨੇ, ਉਹ ਬੀਜੇਪੀ ਚੋਂ ਜਿੱਤੇ ਸੀ, ਇਸ ਵਾਰ ਉਹ ਕਾਂਗਰਸ। ਲੋਕਾਂ ਨੂੰ ਜਿਹੜੀ ਇਹ ਦਲ ਬਦਲੀ ਇੱਕ ਹੁਸ਼ਿਆਰਪੁਰ ਦੀ ਸੀਟ ਨੂੰ ਲੈ ਕੇ ਬਾਕੀ ਜਿੰਨੀਆਂ ਵੀ ਸੀਟਾਂ ਨੇ, ਉਹਦੇ ਤੁਸੀਂ ਦੇਖੋਗੇ ਕਿ ਜਿੰਨਾ ਵੀ ਕੈਂਡੀਡੇਟਸ ਨੇ ਪਾਰਟੀ ਬਦਲ ਕੇ ਦੂਜੇ ਪਾਸੇ ਆਏ ਨੇ, ਉਹ ਸਭ ਨੂੰ ਲੋਕਾਂ ਨੇ ਤੀਸਰੇ ਨੰਬਰ ਤੇ ਜਾਂ ਦੂਸਰੇ ਨੰਬਰ ਤੇ ਰੱਖਿਆ। ਇਸ ਕਰਕੇ ਇਹ ਵੀ ਇੱਕ ਫੈਕਟਰ ਸੀ ਕਿ ਲੋਕਾਂ ਨੂੰ ਇਸ ਚੀਜ਼ ਦੀ ਵੀ ਬੜੀ ਤਕਲੀਫ ਸੀ ਕਿ ਤੁਹਾਨੂੰ ਅਸੀਂ ਕਿਸੇ ਪਾਰਟੀ ਵੱਲੋਂ ਜਿਤਾ ਕੇ ਭੇਜਦੇ ਹਾਂ ਤੇ ਤੁਸੀਂ ਆਪਣੀ ਮਰਜ਼ੀਆਂ ਦੇ ਨਾਲ ਜਾਂ ਆਪਣੇ ਲਾਲਚ ਕਰਕੇ ਦੂਸਰੀਆਂ ਪਾਰਟੀਆਂ ਚਲੇ ਜਾਂਦੇ ਹੋ। ਇਸ ਚੀਜ਼ ਦਾ ਵੀ ਨਤੀਜਾ ਜਿਹੜਾ
ਤਾਂ ਕਾਫੀ ਜ਼ਿਆਦਾ ਲੋਕ ਇਸ ਵਾਰ ਡਿਸਅਪਾਇੰਟਡ ਦੇਖੇ ਜਾ ਰਹੇ ਸੀ, ਕਿਉਂਕਿ ਇਸ ਵਾਰ ਕਾਫੀ ਜ਼ਿਆਦਾ ਸਮੀਕਰਨ ਬਹੁਤ ਜ਼ਿਆਦਾ ਲੈਵਲ ਤੇ ਬਦਲੇ ਨੇ।
ਔਰ ਇਹਨਾਂ ਚੀਜ਼ਾਂ ਦਾ ਅਸਰ ਜਿਹੜਾ ਹੈ, ਕਿਉਂਕਿ ਕਈ ਸਟੇਟਾਂ ਦੀਆਂ ਇਲੈਕਸ਼ਨ, ਹੁਣ ਤਿੰਨ ਸਟੇਟਾਂ ਦੀਆਂ ਇਲੈਕਸ਼ਨ ਜਿਹੜੀਆਂ ਨੀਚੇ ਚੱਲ ਰਹੀ ਹੈ, ਚਾਹੇ ਉਹ ਆਂਧਰਾ ਪ੍ਰਦੇਸ਼ ਦੀ ਦੇਖੀਏ, ਉੱਥੋਂ ਵੀ ਬੀਜੇਪੀ ਕਾਫੀ ਪਿੱਛੇ ਚਲੀ ਗਈ ਹੈ, ਉੜੀਸਾ 'ਚ ਕਾਂਗਰਸ ਆ ਗਈ ਹੈ ਦੁਬਾਰਾ ਫਿਰ ਤੋਂ ਔਰ ਬੀਜੇਪੀ ਉੱਥੋਂ ਹਾਰ ਗਈ ਹੈ। ਇਸ ਕਰਕੇ ਜਿਹੜੇ ਸਟੇਟਾਂ ਦੇ ਰਿਜ਼ਲਟ ਆਉਣ ਵਾਲੇ, ਦੇਖੋ ਹੁਣ ਬਾਕੀ ਦੇ ਜਿਹੜੇ 2.5 ਸਾਲ ਨੇ, ਉਹ ਆਮ ਆਦਮੀ ਪਾਰਟੀ ਨੂੰ ਸੋਚਣਾ ਪਏਗਾ ਕਿ ਉਹ ਕੀ ਆਪਣੀ ਨੀਤੀ 'ਚ ਜਾਂ ਆਪਣੀ ਨੀਤੀ ਦੇ ਵਿੱਚ ਬਦਲਾਵ ਲੈ ਕੇ ਆਵੇ ਕਿ ਜੇ ਜਿਸ ਪੋਜੀਸ਼ਨ ਤੇ ਲੋਕਾਂ ਨੇ ਪਹੁੰਚਾ ਦਿੱਤਾ ਉਹਨਾਂ ਨੂੰ, ਅੱਜ ਸੰਗਰੂਰ ਦੀ ਸੀਟ ਇੱਕ ਜਿੱਤੀ ਹੈ ਉਹਨਾਂ ਨੇ ਜਾਂ ਅੱਗੇ ਚੱਲ ਰਹੇ ਨੇ ਜਾਂ ਹੁਸ਼ਿਆਰਪੁਰ ਅੱਗੇ ਚੱਲ ਰਹੇ ਨੇ, ਇਹ ਦੋ ਤਿੰਨ ਸੀਟਾਂ ਤੋਂ ਇਲਾਵਾ ਬਾਕੀ ਸੀਟਾਂ 'ਚ ਕਈਆਂ 'ਚੋਂ ਤੀਸਰੇ ਨੰਬਰ ਆ, ਦੂਸਰੇ ਨੰਬਰ ਤੇ ਵੀ ਨੇ। ਇਸ ਕਰਕੇ ਇਹਨਾਂ ਨੂੰ ਹੁਣ ਸੋਚਣਾ ਪੈਣਾ ਕਿ ਇਹ ਬਿਊਰੋਕ੍ਰੇਸੀ ਦਾ ਜਾਂ ਜਿਹੜਾ ਕਰਪਸ਼ਨ ਦਾ ਇੱਕ ਜਾਲ ਪੰਜਾਬ 'ਚ ਬੁਣਿਆ ਹੋਇਆ ਪਿਛਲੇ 20 ਸਾਲ ਤੋਂ, ਉਸ ਜਾਲ ਤੋਂ ਕਿਵੇਂ ਬਾਹਰ ਆ ਕੇ ਇਹ ਆਪਣੇ ਏਜੰਡੇ ਨੂੰ ਲਾਗੂ ਕਰਦੇ।
ਜੀ ਬਿਲਕੁਲ ਸਰ। ਤਾਂ ਸਰ, ਅਸੀਂ ਦੇਖਿਆ ਕਿ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਸਟਾਰ ਪ੍ਰਚਾਰਕ ਵੀ ਜਿਹੜੇ ਨੇ ਆ ਰਹੇ ਸੀ, ਰੈਲੀਆਂ ਦਾ ਹਿੱਸਾ ਬਣ ਰਹੇ ਸੀ। ਯੋਗੀ ਅਦਿੱਤਿਆਨਾਥ ਵੀ ਜਿਹੜੇ ਨੇ ਉਹ ਵੀ ਪਹੁੰਚੇ ਸੀ ਲੁਧਿਆਣਾ ਦੇ ਵਿੱਚ, ਪਰ ਗੱਲ ਕੀਤੀ ਜਾਏ ਤਾਂ ਪੀਐਮ ਮੋਦੀ ਕਿਤੇ ਨਾ ਕਿਤੇ ਲੁਧਿਆਣਾ ਦੇ ਵਿੱਚ ਰੈਲੀਆਂ ਦਾ ਹਿੱਸਾ ਨਹੀਂ ਬਣ ਸਕੇ। ਤਾਂ ਕੀ ਸੋਚਦੇ ਹੋ, ਕਿੰਨਾ ਕੁ ਅਸਰ ਪੈਂਦਾ ਹੈ ਇਹਨਾਂ ਗੱਲਾਂ ਦੇ ਨਾਲ, ਕਿ ਇਸ ਦੇ ਨਾਲ ਕੋਈ ਫਰਕ ਪੈਂਦਾ ਅਗਰ ਪੀਐਮ ਮੋਦੀ?
ਕਾਰਨ ਇਹ ਹੈ ਕਿ ਅੱਜ ਯੋਗੀ ਆਪਣੀ ਸਟੇਟ 'ਚੋਂ ਹੀ ਪਿੱਛੇ ਹਟ ਰਹੇ। ਉਹ ਸਟਾਰ ਪ੍ਰਚਾਰਕ, ਜਿਹੜੇ ਸਟਾਰ ਪ੍ਰਚਾਰਕ ਉਹ ਹੁੰਦੇ ਨੇ ਜਿਹੜੇ ਆਪਣੇ ਸਕਸੈਸਫੁਲ ਆਪਣੇ ਘਰਾਂ ਦੇ ਵਿੱਚ ਹੋਣ। ਅੱਜ ਇੱਕ ਲੀਡਰ ਜਿਹੜਾ ਆਪਣੀ ਸਟੇਟ ਚੋਂ ਹੀ ਪਿੱਛੇ ਹਾਰ ਰਿਹਾ ਹੈ, ਉਹ ਇੱਥੇ ਆ ਕੇ ਪ੍ਰਚਾਰ ਕਰੇਗਾ, ਉਹਨੂੰ ਲੋਕੀ ਬਹੁਤ ਸੀਰੀਅਸਲੀ ਨਹੀਂ ਲੈਣਗੇ। ਅੱਜ ਵੀ ਅਸੀਂ ਦੇਖਦੇ ਹਾਂ, ਜਿਹੜੀ ਸਾਡੀ 75% ਲੇਬਰ ਹੈ, ਉਹ ਯੂਪੀ ਚੋਂ ਆਉਂਦੀ ਹੈ। ਜੇ ਉੱਥੇ ਬਹੁਤ ਇੰਡਸਟਰੀਲਾਈਜੇਸ਼ਨ ਹੋ ਗਈ ਹੁੰਦੀ ਜਾਂ ਜਿਵੇਂ ਆਪਾਂ ਕਹਿੰਦੇ ਹਾਂ ਕਿ ਇੰਡੀਆ 'ਚ ਦੂਜੇ ਨੰਬਰ ਤੇ ਯੂਪੀ ਆ ਗਿਆ ਹੈ, ਤੇ ਫਿਰ ਇਹਨਾਂ ਲੋਕਾਂ ਨੂੰ ਆਪਣਾ ਘਰ ਬੇਘਰ ਕਰਨ ਦੀ ਜ਼ਰੂਰਤ ਨਹੀਂ ਸੀ। ਗੱਲਾਂ ਅਖਬਾਰੀ ਜਾਂ ਉਹ ਇੱਕ ਉੱਪਰਲੀਆਂ ਦੱਸੀਆਂ ਜਾਂਦੀਆਂ, ਉਹ ਰਿਐਲਿਟੀ ਤੋਂ ਬੜੀਆਂ ਦੂਰ ਨੇ। ਇਸ ਕਰਕੇ ਦੂਸਰੀ ਗੱਲ ਹੈ ਕਿ ਹੁਣ ਜਿਹੜੇ ਉੱਥੋਂ ਫਰੀਦਕੋਟ ਤੋਂ ਖੜੇ ਸੀ, ਉਹਦੇ ਵਾਸਤੇ ਪੂਰੀ ਫਿਲਮ ਇੰਡਸਟਰੀ ਆ ਗਈ ਸੀ ਉਹਨਾਂ ਵਾਸਤੇ ਪ੍ਰਚਾਰ ਕਰਨ ਵਾਸਤੇ, ਲੇਕਿਨ ਉਹ ਵੀ ਅੱਜ ਮੈਨੂੰ ਲੱਗਦਾ ਕਿ ਸ਼ਾਇਦ ਉਹ ਤੀਸਰੇ ਨੰਬਰ ਤੇ ਜਾਂ ਦੂਸਰੇ ਨੰਬਰ ਤੇ ਨੇ। ਹਾਂ, ਇਸ ਕਰਕੇ ਇਹ ਚੀਜ਼ਾਂ ਨੂੰ ਲੋਕ ਹੁਣ ਨਹੀਂ ਬੋਦਰ ਕਰਦੇ, ਲੋਕ ਆਪਣੇ ਮੁੱਦਿਆਂ ਦੇ ਨਾਲ ਹੀ ਜੁੜ ਕੇ ਰਹਿੰਦੇ ਨੇ। ਔਰ ਦੂਸਰੀ ਗੱਲ ਹੈ ਕਿ ਇੱਕ ਸਿੰਪਥੀ ਵੋਟ ਵੀ ਪੈ ਜਾਂਦੀ ਹੈ। ਔਰ ਦੂਸਰੀ ਕਿਉਂਕਿ ਵੜਿੰਗ ਸੀ, ਵੜਿੰਗ ਪਹਿਲੀ ਵਾਰ ਲੁਧਿਆਣੇ ਲੜਿਆ, ਠੀਕ ਹੈ ਬਾਹਰਲਾ ਕੈਂਡੀਡੇਟ ਸੀ, ਲੇਕਿਨ ਵੜਿੰਗ ਨੂੰ ਉਹਦੀ ਕਾਬਲੀਅਤ ਦੀ ਵੋਟ ਘੱਟ ਮਿਲੀ ਹੋਣੀ ਹੈ, ਬਿੱਟੂ ਦੇ ਗੁੱਸੇ ਦੀ ਵੋਟ ਜ਼ਿਆਦਾ ਮਿਲ ਗਈ ਕਿ ਅਸੀਂ ਇਹਨੂੰ ਦੋ ਵਾਰ ਜਿਤਾਇਆ, ਇਹਨੇ ਕੁਝ ਕੀਤਾ ਨਹੀਂ, ਤੀਸਰੀ ਵਾਰ ਫਿਰ ਪਾਰਟੀ ਬਦਲ ਕੇ ਆ ਗਏ। ਇਸ ਕਰਕੇ ਲੋਕ ਹੁਣ ਕਈ ਐਂਗਲਾਂ ਤੋਂ ਦੇਖ ਕੇ ਫਿਰ ਵੋਟ ਪਾਉਣ ਜਾਂਦੇ।
ਜੀ ਬਿਲਕੁਲ। ਤਾਂ ਸਰ, ਮੌਜੂਦਾ ਰੁਝਾਨਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕੀ ਤੁਹਾਡੀ ਨਜ਼ਰ ਵਿੱਚ ਕੀ ਇੱਕ ਕੰਕਲੂਜਨ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਇਹ ਇਹ ਰਿਜ਼ਲਟ ਜਿਹੜੇ ਨੇ, ਇਹ ਸ਼ਾਮ ਤੱਕ ਆ ਜਾਣਗੇ, ਲੇਕਿਨ ਘੱਟੋ ਘੱਟ 7 ਤੋਂ 10 ਦਿਨ ਲੱਗ ਜਾਣੇ ਆ ਇਹਨਾਂ ਨੂੰ ਸੈਟਲ ਕਰਨ ਵਾਸਤੇ, ਕਿਉਂਕਿ ਫਿਰ ਉਹੀ ਗੱਲ ਹੈ ਕਿ ਜਿਹੜੀ ਪਾਰਟੀ ਇਨ ਪਾਵਰ ਹੈ, ਜੇ ਉਹ 272 ਤੋਂ ਘੱਟ ਉਹਦੀਆਂ ਆਪਣੀਆਂ ਸੀਟਾਂ ਰਹਿ ਗਈਆਂ, ਤਾਂ ਉਹਨਾਂ ਨੂੰ ਲੋਕਾਂ ਦੀਆਂ ਸ਼ਰਤਾਂ, ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨ, ਉਹਨਾਂ ਨੂੰ ਮਿੰਨਤਾਂ ਤੇ ਉਹਨਾਂ ਨੂੰ ਲਾਲਚ ਦੇ ਕੇ ਸਰਕਾਰਾਂ ਬਣਾਉਣੀਆਂ ਪੈਣੀਆਂ। ਅੱਜ ਦੋਨੋਂ ਧਿਰਾਂ ਹੀ ਜਿਹੜੀਆਂ ਬੀਜੇਪੀ ਦੇ ਆ, ਦੋ ਮੇਨ ਪਾਰਟੀਆਂ ਜਿਨ੍ਹਾਂ ਕੋਲ 31 ਸੀਟਾਂ ਨੇ, ਅੱਜ ਉਹਨਾਂ ਦੇ ਨਾਲ ਐਨਡੀਏ ਦੀ ਵੀ ਗੱਲ ਚੱਲ ਰਹੀ ਹੈ, ਇੰਡੀ ਦੀ ਵੀ ਗੱਲ ਚੱਲ ਰਹੀ ਹੈ। ਹੁਣ ਉਹਨਾਂ ਕੋਲ ਜਿਹੜਾ ਇੱਕ ਕਹਿੰਦੇ ਆ ਕਿ ਉਹਨਾਂ ਦੇ ਹੱਥ 'ਚ ਇੱਕ ਲੱਡੂ ਆ ਗਿਆ ਇਸ ਤਰ੍ਹਾਂ ਦਾ ਕਿ ਉਹ ਆਪਣੀ ਮਰਜ਼ੀ ਨਾਲ ਖਾ ਸਕਦੇ ਨੇ। ਉਹਨਾਂ ਨੂੰ ਦੋਨੋਂ ਪਾਸੇ ਕਿਤੇ ਵੀ ਜਾਂਦੇ ਆ ਤਾਂ ਉਹਨਾਂ ਦੀ ਮਰਜ਼ੀ ਦੀਆਂ ਮੰਤਰਾਲਿਆ ਮਿਲਣਗੇ, ਮਰਜ਼ੀ ਦੀਆਂ ਪੋਸਟਾਂ ਮਿਲਣਗੇ। ਔਰ ਕੱਲ੍ਹ ਨੂੰ ਇਹ ਚੀਜ਼ਾਂ ਜਿਹੜੀਆਂ ਇੱਕ ਡੈਮੋਕ੍ਰੇਸੀ ਵਾਸਤੇ, ਜਦੋਂ ਤੁਸੀਂ ਨੀਚੇ ਝੁੱਕ ਕੇ ਸਰਕਾਰਾਂ ਬਣਾਉਂਦੇ ਆ, ਇੱਕ ਲੰਬੀ ਡੈਮੋਕ੍ਰੇਸੀ ਵਾਸਤੇ ਇਹ ਚੀਜ਼ਾਂ ਘਾਤਕ ਹੈ। ਅਸੀਂ 1998 ਦੇ ਵਿੱਚ ਵੀ ਇਹ ਦੇਖਿਆ ਸੀ, ਜਦੋਂ ਜੋੜ ਤੋੜ ਕਰਕੇ ਸਰਕਾਰਾਂ ਬਣੀਆਂ ਸੀਗੀਆਂ ਔਰ ਇੱਕ ਮੇਰੇ ਖਿਆਲ ਸ਼ਾਇਦ 2 ਸਾਲ ਦੇ ਵਿੱਚ 6 ਪ੍ਰਧਾਨ ਮੰਤਰੀ ਜਾਂ 5 ਪ੍ਰਧਾਨ ਮੰਤਰੀ ਬਦਲ ਗਏ ਸੀਗੇ। ਉਹ ਹਾਲਾਤ ਉਹ ਸੀਗੇ ਕਿ ਉਹਨਾਂ ਨੇ ਇੰਡੀਆ ਨੂੰ ਬਹੁਤ ਪਿੱਛੇ ਪਾਤਾ ਸੀ।
ਜੀ, ਤਾਂ ਕਿਤੇ ਨਾ ਕਿਤੇ ਹਿਸਟਰੀ ਰਿਪੀਟ ਹੁੰਦੀ ਹੋਈ ਦੇਖੀ ਜਾ
ਦਿਖ ਰਹੀ ਹੈ ਕਿ ਕੱਲ੍ਹ ਨੂੰ ਜੇ ਇਹ ਦਲ ਆਪਣੀਆਂ ਗੱਲਾਂ ਤੋਂ ਬਦਲਦੇ ਨੇ ਔਰ ਐਨਡੀਏ ਦਾ ਸਾਥ ਛੱਡਦੇ ਹੈ, ਤਾਂ ਸ਼ਾਇਦ ਉਹ ਜਿਹੜੀ 98 ਵਾਲੀ ਜਾਂ 97 ਵਾਲੀ ਹਿਸਟਰੀ ਹੈ, ਉਹ ਸ਼ਾਇਦ ਦੁਬਾਰਾ ਫਿਰ ਕਦੇ ਰਿਪੀਟ ਨਾ ਹੋ ਜਾਏ।
ਜੀ ਬਿਲਕੁਲ, ਤਾਂ ਧੰਨਵਾਦ ਸਰ, ਤੁਸੀਂ ਸਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ, ਆਪਣੇ ਵਿਊਜ਼ ਸਾਂਝੇ ਕੀਤੇ। ਤਾਂ ਇਹ ਸੀ ਸਾਡੇ ਨਾਲ ਬਦੀਸ਼ ਜਿੰਦਲ ਜੀ, ਜਿਨ੍ਹਾਂ ਦੇ ਵੱਲੋਂ ਕੱਲੀ ਕੱਲੀ ਗੱਲ ਨੂੰ ਲੈ ਕੇ ਐਨਾਲਿਸਿਸ ਜਿਹੜੇ ਨੇ ਸਾਡੇ ਨਾਲ ਕੀਤੇ ਗਏ। ਤਾਂ ਹੁਣ ਜਿਵੇਂ ਕਿ ਸਰ ਨੇ ਕਿਹਾ ਕਿ ਸ਼ਾਮ 5 ਵਜੇ ਤੱਕ ਪਿਕਚਰ ਜਿਹੜੀ ਹੈ ਕੰਪਲੀਟਲੀ ਕਲੀਅਰ ਹੋ ਜਾਏਗੀ ਕਿ ਕਿਸ ਪਾਰਟੀ ਦੇ ਵੱਲੋਂ ਜਿੱਤ ਹਾਸਿਲ ਕੀਤੀ ਜਾ ਰਹੀ ਹੈ। ਤਾਂ ਤੁਹਾਡੇ ਨਾਲ ਵੀ ਅਪਡੇਟਸ ਲੈ ਕੇ ਜ਼ਰੂਰ ਹੀ ਹਾਜ਼ਰ ਹੁੰਦੇ ਰਵਾਂਗੇ।